ਆ ਗਿਆ ਜੀ ਢੈਪਈ ਟੋਲ ਪਲਾਜ਼ਾ, ਜਿਹੜਾ ਯੂਨੀਅਨ ਵੱਲੋਂ ਪੱਟਿਆ ਗਿਆ। ਇੱਥੇ ਬਹੁਤ ਸਾਰੇ ਹਾਦਸੇ ਹੁੰਦੇ ਸੀ। ਹੁਣ ਸਾਰਾ ਮਲਬਾ ਚੱਕ ਰਹੇ ਆ ਮਲਬਾ।
ਕੀ ਹੋ ਗਿਆ ਤੈਨੂੰ? ਮੈਂ ਖਾ ਕੇ ਚਾਰ ਉਹ।
ਹੌਲੀ ਕਰ ਲੈ ਮਾੜੀ, ਹੌਲੀ ਕਰ ਲੈ, ਹੌਲੀ ਕਰ ਲੈ, ਸੁਣ ਲਈਏ ਮਾੜਾ ਜਿਹਾ, ਹੌਲੀ ਕਰ ਲੈ।
ਆ ਵਿਆਹ ਕਹਿੰਦਾ ਮੈਨੂੰ ਦੇ ਦੇ, ਮੈਂ ਘਰੇ ਲੈ ਕੇ ਜਾਣੀ। ਆ ਵਿਆਹ ਇਹਦੀ ਵੀਡੀਓ ਬਣਾ ਲੈ ਵੀ ਇਹ ਚੱਕ ਕੇ ਲੈ ਕੇ ਜਾਂਦਾ।
ਫਿਰ ਗਾਰ ਵਿੱਚ ਸਿੱਟਣਾ ਤਾਂ ਲੋਟ ਆ, ਕਿਸੇ ਬਰਤਨ ਦੇ ਕਿਸੇ ਦੇ ਕੰਮ ਆ ਜੂ। ਕਿਹੜੀ ਯੂਨੀਅਨ ਨੂੰ ਧਰਨਾ ਇਹ ਯੂਨੀਅਨ ਵੱਲੋਂ?
ਡਕੌਂਦਾ ਉਹਨੂੰ।
ਡਕਾਉਂਦਾ ਇਹ, ਡਕਾਉਂਦਾ ਡਕਾਉਂਦਾ ਜੂਨੀਅਰ ਡਕਾਉਂਦਾ। ਇੰਨਾ ਜਾਮ ਲੱਗਾ ਵਾ ਦੇਖੋ ਇੱਥੇ ਢੈਪਈ ਨੇੜੇ ਭਿੱਖੀ, ਜ਼ਿਲ੍ਹਾ ਮਾਨਸਾ।